ਅਧਿਕਾਰੀ ਮਨਰੇਗਾ ਦੀ ਲਾਸ਼ ਰਹੱਸਮਈ ਹਾਲਤ ਵਿੱਚ ਮਿਲੀ ਹੈ। ਪੁਲਿਸ ਨੇ ਅਣਪਛਾਤੇ ਵਿਅਕਤੀ ਦੇ ਵਿਰੁੱਧ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਬ ਇੰਸਪੈਕਟਰ ਤਰਸੇਮ ਨੇ ਦੱਸਿਆ ਕਿ ਸ਼ਿਕਾਇਤਕਰਤਾ ਮਨੀਸ਼ ਕੁਮਾਰ ਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਉਸਦੇ ਚਾਚੇ ਦਾ ਪੁੱਤਰ ਪ੍ਰਦੀਪ ਕੁਮਾਰ ਫਿਰੋਜ਼ਪੁਰ ਦੇ ਵਿੱਚ ਗ੍ਰਾਮ ਰੁਜ਼ਗਾਰ ਸੇਵਕ ਮਨਰੇਗਾ ਦੇ ਵਜੋਂ ਕੰਮ ਕਰ ਰਿਹਾ ਸੀ, ਜੋ ਕਿ ਦਸ ਜਨਵਰੀ ਨੂੰ ਘਰੋਂ ਨਿਕਲਿਆ ਅਤੇ ਵਾਪਸ ਨਹੀਂ ਆਇਆ। ਥਾਣਾ ਸਦਰ ਫਿਰੋਜ਼ਪੁਰ ਦੀ ਪੁਲਿਸ ਨੂੰ ਸਤਲੁਜ ਦਰਿਆ ਦੇ ਅਲੀਕੇ ਡੈਮ ਤੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਸੀ। ਜਦੋਂ ਕਿ ਸ਼ਿਕਾਇਤਕਰਤਾ ਨੇ ਪੁਲਿਸ ਦੇ ਨਾਲ ਜਾ ਕੇ ਲਾਸ਼ ਦੇਖੀ ਤਾਂ ਉਹ ਉਸਦੇ ਚਾਚੇ ਦੇ ਪੁੱਤਰ ਪ੍ਰਦੀਪ ਕੁਮਾਰ ਦੀ ਮਿਲੀ। ਸ਼ਿਕਾਇਤਕਰਤਾ ਦੇ ਅਨੁਸਾਰ ਉਸ ਚਾਚੇ ਦੇ ਪੁੱਤਰ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਮਾਰ ਦਿੱਤਾ ਹੈ ਤੇ ਅਲੀ ਡੈਮ ਤੇ ਸੁੱਟ ਦਿੱਤਾ ਹੈ।
Kumar Bhagat Singh colony phase two ਤੋਂ ਮੈਂ ਰਹਿਣ ਵਾਲਾ ਜੀ। ਮੇਰਾ ਕਜ਼ਨ ਪ੍ਰਦੀਪ ਕੁਮਾਰ, ਇਹ ਅਸੀਂ ਇਕੱਠੇ ਜੁਆਇੰਟ ਫੈਮਿਲੀ ਰਹਿੰਦੇ ਸੀ। ਇਹ ਜੋਬ ਕਰਦਾ ਬੀਡੀਪੀਓ ਆਫਿਸ 'ਚ ਭਾਜੀ, ਗ੍ਰਾਮ ਸੇਵਕ ਦੀ ਨੌਕਰੀ ਹੈ ਇਹਨਾਂ ਦੀ। ਤੇ ਇਹ ਆਪਦੇ ਕੰਮ ਤੇ ਗਿਆ ਹੈ ਦਸ ਤਰੀਕ ਨੂੰ ਫਰਾਈਡੇ, ਤੇ ਉਸ ਤੋਂ ਬਾਅਦ ਇਹ ਸ਼ਾਮ ਨੂੰ ਘਰੇ ਵਾਪਸ ਨਹੀਂ ਆਇਆ ਵੀ। ਤੇ ਅਸੀਂ ਇਹਨਾਂ ਦੇ ਮਹਿਕਮੇ ਨਾਲ ਰਿਲੇਟਡ ਜਿਹੜੇ ਬੰਦਿਆਂ ਨੂੰ ਪੁੱਛਿਆ ਵਾ, ਅਹ ਜਿਵੇਂ ਜੇਈ ਸਾਹਿਬ ਸੁਖਰਾਜ ਜੀ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇੱਥੋਂ ਤਿੰਨ ਚਾਰ ਵਜੇ ਜਾ ਚੁੱਕਾ ਹੈ, ਸਾਡੇ ਕੋਲ ਨਹੀਂ ਆਇਆ। ਰਾਤ ਨੂੰ ਅਸੀਂ ਘਰੇ ਪੂਰੀ ਭਾਲ ਕੀਤੀ, ਇਹਦੇ ਆਸ-ਪਾਸ ਦੇਖਿਆ। ਉਸ ਤੋਂ ਬਾਅਦ ਅਸੀਂ ਨੈਕਸਟ ਡੇ ਵੀ ਲੱਭਦੇ ਰਹੇ ਇਹਨੂੰ ਭਾਜੀ। ਤੇ ਇਹਨਾਂ ਮਹਿਕਮੇ ਨੂੰ ਨਾਲ ਲੈ ਕੇ, ਬੰਦਿਆਂ ਨੂੰ ਲੈ ਕੇ ਪਤਾ ਕੀਤਾ। ਅਹ ਛੁੱਟੀ ਹੋਣ ਕਰਕੇ ਸਾਨੂੰ ਕੁਝ ਪਤਾ ਨਹੀਂ ਲੱਗ ਸਕਿਆ। ਅਸੀਂ ਥਾਣੇ ਉਸ ਉਸ ਤੋਂ ਬਾਅਦ ਪਤਾ ਕੀਤਾ, ਸਿਟੀ ਥਾਣੇ ਜਾ ਕੇ ਮਿਲੇ ਜਾ ਕੇ ਪੁਲਿਸ ਵਾਲਿਆਂ ਨੂੰ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਤੁਸੀਂ ਨੈਕਸਟ ਡੇ ਆਓ। ਉਸ ਤੋਂ ਬਾਅਦ ਅਸੀਂ ਸਦਰ ਥਾਣੇ ਗਏ ਹਾਂ। ਸਦਰ ਥਾਣੇ ਸਾਨੂੰ ਸੀਗਾ ਕਿ ਅੱਗੇ ਪਤਾ ਕਰੀਏ, ਜਾ ਕੇ ਰਿਪੋਰਟ ਲਿਖਾਈਏ। ਸਦਰ ਥਾਣੇ ਗਏ ਤੇ ਸਾਨੂੰ ਐਸਐਚਓ ਜਸਵੰਤ ਸਿੰਘ ਜੀ ਨੇ, ਉਹਨਾਂ ਨੇ ਸਾਨੂੰ ਭਾਜੀ ਉੱਥੇ ਕਿਹਾ ਕਿ ਇੱਕ ਸਾਨੂੰ ਬੋਡੀ ਮਿਲੀ ਹੈ ਅਲੀ ਕੇ ਨਾਲ ਬੰਨ ਤੇ ਭਾਜੀ। ਤੇ ਉਹ ਬੋਡੀ ਦੀ ਉਹਨਾਂ ਨੇ ਸਾਨੂੰ ਪਹਿਚਾਣ ਕਰਾਈ ਭਾਜੀ ਸੰਡੇ ਤੇ। ਜਦੋਂ ਉਹਨੂੰ ਵੇਖਣ ਤੋਂ ਬਾਅਦ ਸਾਨੂੰ ਕਲੀਅਰ ਹੋਇਆ ਕਿ ਇਹ ਆਪਣੇ ਕਜ਼ਨ ਦੀ ਲਾਸ਼ ਹੈ, ਜਿਨ੍ਹਾਂ ਨੂੰ ਕੁਝ ਬੰਦਿਆਂ ਨੇ ਸਿਰ ਤੇ ਸੱਟ ਮਾਰ ਕੇ ਮਾਰਤਾ ਭਾਜੀ।
ਹੂੰ। ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਹਾਲਾਤ ਹੈ ਜਿਹੜੀ ਡੈੱਡ ਬੋਡੀ ਮਿਲੀ?
ਭਾਜੀ ਅਠੱਤੀ ਸਾਲ ਹੈ। ਬਾਕੀ ਕੋਈ ਅਜੇ ਨਿ- ਅਹ ਚੋਟ ਦੇ ਨਿਸ਼ਾਨ ਨਹੀਂ ਹੈ। ਬਾਕੀ ਬੋਡੀ ਦੇ ਸਾਰੇ ਫੇਸ ਤੇ ਜਾਂ ਸਿਰ ਤੇ ਹੈਗੇ ਨਿਸ਼ਾਨ ਭਾਜੀ, ਸਿਰ ਤੇ ਸੱਟ ਸੁੱਟ ਮਾਰੀ ਹੈ।
ਸੱਟਾਂ ਵੱਜ ਗਈਆਂ।
ਹਾਂਜੀ ਭਾਜੀ, ਉਹਦੀ ਬਾਈਕ ਸੀ, ਉਹਦੇ ਮੋਬਾਈਲ, ਪਰਸ ਵਗੈਰਾ ਕੁਝ ਨਹੀਂ ਮਿਲਿਆ ਉਹਦੇ ਕੋਲੋਂ।
ਠੀਕ। ਕੀ ਲੱਗ ਰਿਹਾ, ਕਤਲ ਕਰਕੇ ਸੁੱਟਿਆ?
ਇਹ ਕਤਲ ਕਰਕੇ ਸੱਟਿਆ ਗਿਆ ਭਾਜੀ।
ਉਹ ਸਮਾਨ ਜਿਹੜਾ ਖੋਹ ਕੇ ਲੈ ਗਿਆ ਬਾਕੀ?
ਬਾਕੀ ਸਾਰਾ ਸਮਾਨ ਖੋਹ ਕੇ ਲੈ ਗਏ। ਇਹ ਤਿੰਨ ਚਾਰ ਬੰਦਿਆਂ ਦਾ ਕੰਮ ਹੈ ਭਾਜੀ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਭਾਜੀ।
ਹਾਂ, ਮੋਬਾਈਲ ਵੀ ਨਹੀਂ ਹੈਗਾ ਇੱਥੇ ਮੌਜੂਦਾ ਮਿਲਿਆ?
ਕੁਛ ਨਹੀਂ ਮੌਜੂ- ਮਿਲਿਆ ਭਾਜੀ, ਸਭ ਮੋਬਾਈਲ।
ਮੋਟਰਸਾਈਕਲ? ਕੋਈ ਪੁਰਾਣੀ ਰੰਜਿਸ਼ ਵੀ ਸੀ?
ਨਹੀਂ ਭਾਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਹੁੰਦੀ ਭਾਜੀ।
ਠੀਕ।
ਫੋਨ ਇਹਦਾ ਆਫ ਆ ਰਿਹਾ ਉਸ ਤੋਂ ਬਾਅਦ। ਤੇ ਉਸ ਕਾਰਵਾਈ ਭਾਜੀ ਪੁਲਿਸ ਅਹ, ਹੁਣ ਪੋਸਟਮਾਰਟਮ ਵਾਸਤੇ ਲੈ ਕੇ ਚੱਲੇ ਨੇ ਤੇ ਪੁਲਿਸ ਆਪਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਹੈ।
ਹੋਰ ਕਾਰਵਾਈ ਦੀ ਕੀ ਮੰਗ ਤੁਹਾਡੀ? ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਪਰਚਾ ਹੈ ਤਿੰਨ ਸੌ ਦੋ ਇਹਦੇ ਪਰ ਭਾਜੀ ਹੋਣੀ ਚਾਹੀਦੀ, ਕਿਉਂ ਨਹੀਂ ਹੋਣੀ ਚਾਹੀਦੀ ਭਾਜੀ?
ਪੜਤਾਲ ਪੜਤਾਲ ਹੋਣੀ ਚਾਹੀਦੀ, ਜਾਂਚ ਪੜਤਾਲ ਬਿਲਕੁਲ ਦਰੁਸਤ। ਬਿਲਕੁਲ।
ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ, ਪੁਲਿਸ ਨੂੰ ਆਪਦੇ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ।
ਹੂੰ ਹੂੰ।
ਪੁਲਿਸ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ।
ਹਾਂ, ਟੈਕਨੀਕਲ ਆਧਾਰ ਤੇ ਹੋਣਾ ਚਾਹੀਦਾ ਸਾਰਾ।
ਹਾਂਜੀ, ਟੈਕਨੀਕਲ ਆਧਾਰ ਤੇ ਹੋਣਾ ਚਾਹੀਦਾ ਕੰਮ ਦਾ ਭਾਜੀ।
ਠੀਕ।
ਸਾਨੂੰ ਇਨਸਾਫ ਚਾਹੀਦਾ ਭਾਜੀ, ਸਾਡੇ ਬੱਚੇ ਦਾ ਕਤਲ ਹੋਇਆ ਹੈ।
ਹਾਂ,
ਕੀ ਹੋਇਆ, ਕਿੰਨੇ ਫੜਿਆ, ਉਹਨਾਂ ਨੂੰ ਸ- ਅਹ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ ਸਹੀ।
ਬਿਲਕੁਲ।
ਐਸਆਈ ਤਰਸੇਮ ਸ਼ਰਮਾ, ਥਾਣਾ ਸਦਰ ਫਿਰੋਜ਼ਪੁਰ।
ਹਾਂਜੀ ਹਾਂਜੀ ਸਰ, ਇਹ ਜਿਹੜਾ।
ਸਾਨੂੰ ਅਨਆਇਡੈਂਟੀਫਾਈਡ ਬੋਡੀ ਮਿਲੀ ਸੀ ਗਿਆਰਾਂ ਤਰੀਕ ਨੂੰ ਅਲੀਕੇ ਬੰਦ ਤੋਂ। ਉਸ ਤੋਂ ਬਾਅਦ ਉਹ ਬਹੱਤਰ ਘੰਟੇ ਦੀ ਸ਼ਨਾਖਤ ਵਾਸਤੇ ਰੱਖ ਲਈ ਸੀਗੀ।